ਇਯੋ ਨਸ਼ਾ ਵਿਰੋਧ ਮਹਿੰਮ ਤਹਿਤ ਲਗਾਤਾਰ ਹੀ ਪੰਜਾਬ ਪੁਲਿਸ ਵੱਡੀਆਂ ਕਾਰਵਾਈਆਂ ਕਰ ਰਹੀ ਹੈ ਤਾਂ ਪੰਜਾਬ ਪੁਲਿਸ ਦੇ ਵੱਖ-ਵੱਖ ਵਿੰਗਾਂ ਵੱਲੋਂ ਨਸ਼ੇ ਦੇ ਖਿਲਾਫ ਨਸ਼ਾ ਤਸਕਰਾਂ ਦੇ ਉੱਪਰ ਨਕੇਲ ਕੱਸੀ ਜਾ ਰਹੀ ਹੈ ਜਿਸ ਦੇ ਚੱਲਦੇ ਐਨਟੀਐਫ ਅੰਮ੍ਰਿਤਸਰ ਪੁਲਿਸ ਦੀ ਇੱਕ ਵੱਡੀ ਕਾਮਯਾਬੀ ਮਿਲੀ ਹੈ ਅਤੇ ਐਨਟੀਐਫ ਬਾਰਡਰ ਰੇਂਜ ਦੀ ਟੀਮ ਵੱਲੋਂ ਮਨਿੰਦਰਜੀਤ ਸਿੰਘ ਪੀਟਰ ਅਤੇ ਲਵਜੀਤ ਸਿੰਘ ਉਰਫ ਰਾਜਾ ਨੂੰ ਕਾਬੂ ਕਰਕੇ 4 ਪਿਸਤੌਲਾਂ ਤੇ 1/2 ਕਿਲੋ ਹੈਰੋਇਨ ਦੀ ਖੇਪ ਬਰਾਮਦ ਕੀਤੀ ਹੈ ਮੌੜਲੀ ਤਫਤੀਸ਼ ਚ ਇਹ ਗੱਲ ਸਾਹਮਣੇ ਆਈ ਹੈ ਕਿ ਯੂਰੋਪ ਅਤੇ ਰੈਂਦਰ ਸਮਗਲਾਂ ਨਾਲ ਮਿਲ ਕੇ ਪਾਕਿਸਤਾਨੀ ਨਸ਼ਾ ਤਸਕਰ ਨਾਲ ਸਿੱਧੇ ਸੰਪਰਕ ਵਿੱਚ ਸਨ ਅਤੇ ਡਰੋਨ ਰਾਹੀਂ ਇਹ ਹੈਰੋਇਨ ਦੀ ਥੇਪ ਮੰਗਵਾਉਂਦੇ ਸਨ ਅਤੇ ਪਾਕਿਸਤਾਨੀ ਨਸ਼ਾ ਤਸਕਰ ਦੇ ਕਹਿਣ ਦੇ ਅੱਗੇ ਸਪਲਾਈ ਕਰਦੇ ਸੀ ਮੁਕੱਦਮਾ ਵੀ ਤਫਤੀਸ਼ جاری ਹੈ ਅਤੇ ਇਹੀ ਤੱਥਾਂ ਦੇ ਆਧਾਰ ਤੇ ਸਾਹਮਣੇ ਆਇਆ ਹੈ ਕਿ ਪਰ ਨਸ਼ਾ ਤਸਕਰੀ ਸਮਰਅਕ ਵਿਅਕਤੀ ਖਿਲਾਫ ਕਾਰਵਾਈ ਕੀਤੀ ਜਾਵੇਗੀ ਨਸ਼ਾ ਤਸਕਰੀਆਂ ਦੀ ਚੇਨ ਨੂੰ ਤੋੜਨ ਵਾਸਤੇ ਮੁਕੱਦਮੇ ਵਿੱਚ ਗ੍ਰਿਫਤਾਰ ਦੋਸ਼ੀ ਡੂੰਗਾ ਇਹਦੇ ਨਾਲ ਪੋਸ਼ਗਿਸ਼ ਕਰਕੇ ਅੱਗੇ ਵੀ ਹੋਰ ਕਈ ਖੁਲਾਸੇ ਹੋ ਸਕਦੇ ਹਨ ਇਸ ਤੋਂ ਇਲਾਵਾ ਹੋਰ ਕੀ ਹੈ ਤੁਸੀਂ ਵੀ ਸੁਣੋ ਪੰਜਾਬ ਸਰਕਾਰ ਪੰਜਾਬ ਪੁਲਿਸ ਐਨਟੀਐਫ ਪੰਜਾਬ ਪੁਲਿਸ ਵੱਲੋਂ ਜੋ ਯੋਧ ਨਸ਼ਾ ਵਿਰੁੱਧ ਸਾਡੀ ਜੋ ਇਹ ਮੁਹਿੰਮ ਚੱਲ ਰਹੀ ਹੈ ਉਸ ਦੇ ਵਿੱਚ ਸਾਨੂੰ ਐਨਟੀਐਫ ਬਾਰਡਰ ਏਜੰਸੀ ਨੂੰ ਇੱਕ ਬੜੀ ਅੱਛੀ ਸਫਲਤਾ ਪ੍ਰਾਪਤ ਹੋਈ ਹੈ ਇਸ ਦੇ ਵਿੱਚ ਅਸੀਂ ਕੱਲ ਤਿੰਨ ਸਮਗਲਰਸ ਨੂੰ ਕਾਬੂ ਕੀਤਾ ਹੈ ਤੇ ਉਹਨਾਂ ਨੂੰ ਕਾਬੂ ਕਰਕੇ ਉਹਨਾਂ ਦੇ ਪਾਸੋਂ ਹੈਰੋਇਨ ਅਤੇ ਅਸਲੇ ਦੀ ਜਿਹੜੀ ਆ ਉਹ ਖੇ ਬਰਾਮਦ ਕੀਤੀ ਹੈ ਸੋ ਇਹਦੇ ਹਾਲਾਤ ਇਸ ਤਰ੍ਹਾਂ ਨੇ ਕਿ ਕੱਲ ਜਦੋਂ ਸਾਡੀ ਟੀਮ ਅਟਾਰੀ ਰੋਡ ਦੇ ਉੱਪਰ ਸ਼ੰਕਰ ਢਾਬੇ ਦੇ ਪਾਸ ਅਟਾਰੀ ਰੋਡ ਤੇ ਸ਼ੰਕਰ ਢਾਬਾ ਉਸ ਦੇ ਪਾਸ 트੍ਰੈਪ ਲਗਾ ਕੇ ਇੱਕ ਨਾਕੇ ਦੇ ਉੱਪਰ ਨਾਕਾ ਲਗਾ ਕੇ ਖੜੇ ਸਨ ਤਾਂ ਤਿੰਨ ਦੋਸ਼ੀਆਂ ਨੂੰ ਜਿਹੜਾ ਮੋਟਰਸਾਈਕਲ ਸਵਾਰਾਂ ਨੂੰ ਕਾਬੂ ਕੀਤਾ ਇੱਕ ਦਾ ਨਾਮ ਮਨਿੰਦਰਜੀਤ ਸਿੰਘ ਹੈ ਜੋ ਫਤੇਗੜ ਚੂੜੀਆਂ ਦਾ ਰਹਿਣ ਵਾਲਾ ਹੈ ਇੱਕ ਦਾ ਨਾਮ ਪੀਟਰ ਇਹ ਧਰਮਕੋਟ ਰੰਦਾਵਾ ਡੇਰਾ ਬਾਬਾ ਨਾਨਕ ਇੱਕ ਦਾ ਨਾਮ ਲਵਪ੍ਰੀਤ ਸਿੰਘ ਇਹ ਵੀ ਧਰਮਕੋਟ ਰੰਦਾਵਾ ਡੇਰਾ ਬਾਬਾ ਨਾਨਕ ਦੇ ਰਹਿਣ ਵਾਲੇ ਨੇ ਇਹਨਾਂ ਤਿੰਨਾਂ ਦੋਸ਼ੀਆਂ ਦੇ ਦੇ ਪਾਸੋਂ ਕੁੱਲ 521 ਗ੍ਰਾਮ ਹੈਰੋਇਨ 4 ਪਿਸਟਲ ਪੀਐਸ ਪੀਐਕਸ 5 ਸਟ੍ਰੋਮ ਪੀ ਬੋਰ ਦੇ 7 ਮੈਗਜ਼ੀਨ ਤੇ 55 ਬੁਲੇਟਸ ਤੇ ਦੋ ਮੋਟਰਸਾਈਕਲ ਜਿਹੜੇ ਉਹ ਰਿਕਵਰ ਕੀਤੇ ਗਏ ਨੇ ਸੋ ਇਹਨਾਂ ਦੋਸ਼ੀਆਂ ਦੀ ਜਿਹੜੀ ਮੁਢਲੀ ਪੁਸ਼ਕਿਸ਼ ਕੀਤੀ ਸੋ ਇੱਥੇ ਤੋਂ ਗੱਲ ਇਹ ਸਾਹਮਣੇ ਆਈ ਕਿ ਇਹ ਇੱਕ ਪਾਰਟੀ ਜਿਹੜੀ ਮਨਿੰਦਰਜੀਤ ਸਿੰਘ ਆ ਇਹਦੇ ਵੱਲੋਂ ਕੱਲ ਅਰਲੀ ਮਾਰਨਿੰਗ ਦੇ ਵਿੱਚ ਤਨੋਏ ਕਲਾਂ ਅਟਾਰੀ ਦੇ ਨਾਲ ਜਿਹੜਾ ਪਿੰਡ ਹੈ ਉੱਥੇ ਪਾਕਿਸਤਾਨੀ ਸਮੱਗਲਰ ਦੇ ਨਾਲ ਤਾਲਮਿਲ ਕਰਕੇ ਡਰੋਨ ਤੇ ਰਾਹੀਂ ਜਿਹੜੀ ਅੱਧਾ ਕਿਲੋ 521 ਗ੍ਰਾਮ ਹੈਰੋਇਨ ਉਹ ਮੰਗਵਾਈ ਗਈ ਤੇ ਨਾਲ ਹੀ ਜਿਹੜੇ ਦੂਜੇ ਪੀਟਰ ਅਤੇ ਲਵਪ੍ਰੀਤ ਇਹ ਦੋ ਲੜਕੇ ਨੇ ਇਹਨਾਂ ਵੱਲੋਂ ਰਾਜੇਤਾਲ ਦੇ ਏਰੀਏ ਦੇ ਵਿੱਚ ਡਰੋਨ ਤੇ ਰਾਈ ਉਸੇ ਹੀ ਟਾਈਮ ਅਰਲੀ ਮਾਰਨਿੰਗ ਦੇ ਵਿੱਚ ਇਹਨਾਂ ਕੋਲ ਚਾਰ ਪਿਸਟਲ ਤੇ ਬਾਕੀ ਆੜਾ ਅਸਲਾ ਖੇਪ ਜਿਹੜਾ ਉਹ ਮੰਗਵਾਇਆ ਗਿਆ ਤੇ ਇਹ ਦੋਨੋਂ ਸਮਗਲਰ ਆਪਸ ਦੇ ਵਿੱਚ ਇਕੱਠੇ ਹੋ ਜਾਂਦੇ ਨੇ ਤੇ ਇਹਨਾਂ ਨੂੰ ਸ਼ੰਕਰ ਢਾਬੇ ਦੇ ਉੱਤੇ ਇਹਨਾਂ ਨੂੰ ਇੰਟਰਸੈਪਟ ਕਰਕੇ ਇਹਨਾਂ ਨੂੰ ਫੜਿਆ ਜਾਂਦਾ ਸੋ ਇਹਨਾਂ ਦੀ ਇਹ ਇਹਨਾਂ ਦੀ ਉਮਰ ਇਹ ਯੰਗ ਨੇ ਤੇ ਤਿੰਨੇ ਜਿਹੜੇ ਜਾਂਦੇ ਨੇ 20 ਤੋਂ 25 ਸਾਲ ਦੀ ਇਹਨਾਂ ਦੀ ਉਮਰ ਹੈ ਤੇ ਮੋੜਲੀ ਪੁਸ਼ਕੀਸ਼ ਵਿੱਚ ਆਇਆ ਕਿ ਇਹ ਜਿੱਥੇ ਇਹਨਾਂ ਦੇ ਇਹਨਾਂ ਦੇ ਜਿਹੜੇ ਹੈਗੇ ਨੇ ਸੰਪਰਕ ਨੇ ਇਹਨਾਂ ਨੂੰ ਕੋਈ ਹੋਰ ਵੀ ਜਿਹੜਾ ਇਹਨਾਂ ਦਾ ਆਪਰੇਟਰ ਆ ਮੇਨ ਤੇ ਉਹ ਉਹ ਯੂਰਪ ਤੇ ਯੂਰਪ ਕੰਟਰੀਜ਼ ਦੇ ਬੰਦੇ ਨੇ ਜਿਹੜਾ ਉਹ ਨੰਬਰ ਸਾਨੂੰ ਉਹਨਾਂ ਕੋਲੋਂ ਮਿਲੇ ਨੇ ਨਾਲ ਹੀ ਪਾਕਿਸਤਾਨ ਦਾ ਜਿਹੜਾ ਡਾਇਰੈਕਟ ਨੰਬਰ ਜਿਹੜਾ ਇਹਨਾਂ ਦੇ ਕੋਲ ਮਿਲ ਗਿਆ ਇਹ ਉਹਨਾਂ ਦੇ ਸੰਪਰਕ ਦੇ ਵਿੱਚ ਗੱਲ ਕੇ ਇਹ ਨਸ਼ਾ ਤੇ ਗੈਰਕਾਨੂੰਨੀ ਹਥਿਆਰਾਂ ਦੀ ਜਿਹੜੀ ਆ ਇੰਟਰਨੈਸ਼ਨਲ ਬਾਰਡਰ ਦੇ ਉੱਪਰ ਆਉਂਦੀ ਇਹ ਉਹ ਮਂਗਾਈ ਜਾ ਰਹੀ ਸੀ ਕੋਈ ਗੈਂਗਸਟਰ ਨਾਲ ਮੀਟਿੰਗ ਵਿੱਚ ਆ ਕੋਈ ਨੂੰ ਦੇ ਨਾਲ ਕੋਈ ਗੈਂਗਸਟਰ ਦਾ ਗਰੁੱਪ ਆ ਕੋਈ ਟੈਰਰਿਸਟ ਹੈ ਮੋਡੂਲ ਦੇ ਨਾਲ ਕਤਿਆ ਗਿਆ ਫਿਲਹਾਲ ਅਜੇ ਤੱਕ ਕੋਈ ਇਹਨਾਂ ਦਾ ਕੋਈ ਗੈਂਗਸਟਰ ਜਾਂ ਟੈਰਰਿਸਟ ਗਰੁੱਪ ਦੇ ਨਾਲ ਕੋਈ ਗੱਲ ਸਾਹਮਣੇ ਨਹੀਂ ਆਈ ਇਹ ਇਹਨਾਂ ਦੀ ਜਿਹੜੀ ਆ ਅਜੇ ਮੋੜਲੀ ਪੁੱਛ ਕੇ ਜਿਹੜੀ ਉਹ ਅਗਲੀ ਪੁੱਛ ਕੇ ਜਿਹੜੀ ਉਹ ਚੱਲ ਰਹੀ ਹੈ ਸੋ ਇਹਦੇ ਵਿੱਚ ਸਾਰੀ ਚੀਜ਼ ਜਿਹੜੀ ਉਹ ਚੈੱਕ ਕੀਤੀ ਜਾਏਗੀ ਸਰ ਪੁਰਾਣੇ ਕੇਸਾਂ ਜੀ ਕਿੰਨੇ ਕਰ ਰਿਹਾ ਹੋਲਡਰ ਗਏ ਨੇ ਇਸ ਤੋਂ ਪਹਿਲਾਂ ਇਹਨਾਂ ਦੇ ਉੱਤੇ ਕੋਈ ਇਹਨਾਂ ਤੋਂ ਪਹਿਲਾਂ ਕੋਈ ਕੇਸ ਦਰਜ ਨਹੀਂ ਹੈ ਜਿਹੜਾ ਜਿਹੜਾ ਮਨਿੰਦਰਜੀਤ ਸਿੰਘ ਆ ਇਹ ਪਹਿਲਾਂ ਸਾਊਦੀ ਅਰੇਬੀਆ ਦੇ ਵਿੱਚ ਲਗਾ ਕੇ ਆਇਆ ਟਾਈਮ ਕੁਝ 2 ਸਾਲ ਉੱਥੇ ਕੰਮ ਕਰਕੇ ਆ ਹੁਣ ਵਾਪਸ ਆਇਆ ਸੀ ਜਿਹੜਾ ਇਹ ਲੜਕਾ ਪੀਟਰ ਆ ਇਹ ਕੋ ਅੱਗੇ ਆਪਣਾ ਹਾਂਗਕਾਂਗ ਜਾਣ ਦੇ ਲਈ ਇਹ ਕਹਿ ਰਿਹਾ ਸੀ ਕਿ ਮੈਂ ਆਪਣੇ ਪੇਪਰ ਵਗੈਰਾ ਲਗਾਏ ਹੋਏ ਨੇ ਸੋ ਪਰਚਾ ਇਹਨਾਂ ਤੇ ਕੋਈ ਦਰਜ ਨਹੀਂ ਆ ਇਹਨਾਂ ਨੂੰ ਪੈਸੇ ਦਿੱਤੇ ਜਾ ਰਹੇ ਸੀ ਇਹਨਾਂ ਦੇ ਹੈਂਡਲਰਸ ਵੱਲੋਂ ਇਹ ਖੁਦ ਸਮਗਲਿੰਗ ਕਰ ਰਹੇ ਸੀ ਤੇ ਇਹ ਇਹ ਜੀ ਇਹਨਾਂ ਨੂੰ ਕਾਬੂ ਕੀਤਾ ਗਿਆ ਸੀ ਇਹਨਾਂ ਦਾ ਮੋਬਾਈਲ ਕਿਸੇ ਕਿਹਨੂੰ ਦੇਣਾ ਸੀ ਜਾਂ ਗਵਾਧਤ ਕਰਨੀ ਸੀ ਇਹਨਾਂ ਦਾ ਬڑے ਸੋਫਿਸਟੀਕੇਟਿਡ ਵੈਪਨਸ ਨੇ ਬੜੇ ਅਚੀ ਕੁਆਲਿਟੀ ਦੇ ਇਹਨਾਂ ਕੋਲੋਂ ਫੜੇ ਗਏ ਨੇ ਇਸ ਗੱਲ ਦੀ ਇਨਕਾਰ ਨਹੀਂ ਕੀਤਾ ਜਾ ਸਕਦਾ ਵੀ ਇਹਦੇ ਨਾਲ ਵਾਰਦਾਤ ਕਰਨੀ ਸੀ ਕੁਝ ਕੁਛ ਨਾ ਕੁਛ ਜਿਹੜਾ ਗੈਰਕਾਨੂੰਨੀ ਜਿਹੜੀਆਂ ਗਤੀਵਿਧੀਆਂ ਉਹ ਉਹ ਕੀਤੀਆਂ ਜਾਣ ਤੋਂ ਰੂਲਡ ਆਊਟ ਨਹੀਂ ਕੀਤਾ ਜਾ ਸਕਦਾ ਇਹ ਇਹਨਾਂ ਨੇ ਇਹਦੇ ਨਾਲ ਕੀ ਕਰਨਾ ਸੀ ਅੱਗੇ ਕਿੰਨੂੰ ਸਪਲਾਈ ਕਰਨਾ ਸੀ ਇਹ ਸਾਡਾ ਤਫਤੀਸ਼ ਦਾ ਬਿਸ਼ਰ ਰਵੇਗਾ ਅੱਜ ਦਾ ਸਮਗਮ ਦਾ ਨਾਮ ਵੀ ਹੋਇਆ ਕਿ ਕਿਹੜਾ ਪਾਕਿਸਤਾਨ ਸਮਗਮ ਸੀ ਜਿੰਨਾ ਨੂੰ ਨੰਬਰ ਮਿਲਿਆ ਜੀ ਇਹਨਾਂ ਦੇ ਕੋਲੋਂ ਸੌ ਕਾਲਡ ਆਪਣੇ ਇਹਨਾਂ ਨੇ ਨਾਮ ਰੱਖੇ ਹੁੰਦੇ ਆ ਅਸੀਂ ਉਹਨੂੰ ਤਸਦੀਕ ਕਰ ਲਵਾਂਗੇ ਗੈਂਗਰ ਦੇ ਸਹਾਇਕ ਇਹਨਾਂ ਨੂੰ ਜਿਹੜੇ ਬਸਤੋ ਮਗਾਇਨ ਕੀਤਾ ਉਹਦੇ ਇਹ ਇਸ ਸੀਜ਼ਨ ਉਹ ਇਹ ਤਸਦੀਕ ਕੀਤਾ ਜਾ ਰਿਹਾ ਕਿ ਵੈਪਨ ਕਿੱਥੇ ਜਾਣੇ ਸੀ ਕਿਸੇ ਕੀ ਗੈਂਗਸ ਗੈਂਗਸਟਰ پارٹی ਨੂੰ ਦੇਣੇ ਸੀ ਜਾਂ ਇਹਨਾਂ ਨੇ ਖੁਦ ਕਰਨਾ ਸੀ ਕੱਲ ਇਹਨਾਂ ਨੂੰ ਫੜਿਆ ਜਮਾਨਤੋਗ ਅਦਾਲਤ ਪਾਸ ਪੇਸ਼ ਕਰਕੇ ਰਿਮਾਂਡ ਹਸਲ ਕਰਕੇ ਇਸ ਚੀਜ਼ ਨੂੰ ਕਲੀਅਰ ਕੀਤਾ ਜਾਵੇਗਾ ਕਿ ਰੋਜ਼ਿਕੀ ਸਪਲਾਈ ਕੀਤੀ ਜਿਹਨਾਂ ਨੇ ਜਿਹੜੀ 5.2 ਕਿਲੋਗ੍ਰਾਮ ਦੀ ਬਿਲਕੁਲ ਜੀ ਇਹ ਵੀ ਚੀਜ਼ ਦੇਸੀ ਅਸੀਂ ਤਫਤੀਸ਼ ਦੌਰਾਨ ਅੱਗੇ ਇਹ ਇਹਨੂੰ ਇਹਨੂੰ ਜਾਂਚ ਕਰਾਂਗੇ ਸਰ ਪੁੱਛਿਆ ਉਹਨਾਂ ਨੂੰ ਕਿੰਨੀ ਦੇਰ ਤੋਂ ਇਹ ਕੰਮ ਕਰ ਰਹੇ ਨੇ ਜਿਹੜੇ ਇਹ ਜਿਹੜਾ ਮਨਿੰਦਰਜੀਤ ਸਿੰਘ ਆ ਇਹ ਥੋੜੇ ਸਮੇਂ ਤੋਂ ਕੰਮ ਕਰ ਰਿਹਾ ਲਗਭਗ 1 ਮਹੀਨਾ ਹੋ ਗਿਆ ਇਸ ਸੰਪਰਕ ਦੇ ਵਿੱਚ ਆ ਜਿਹੜੇ ਆ ਪੀਟਰ ਤੇ ਲਵ ਆ ਇਹਨਾਂ ਵੱਲੋਂ ਅਜੇ ਇਹਦੀ ਤਸਦੀਕ ਅਜੇ ਕੀਤੀ ਜਾ ਰਹੀ ਕਿਉਂਕਿ ਇਹਨਾਂ ਵੱਲੋਂ ਜਿਹੜੀ ਮਡਲੀ ਪੁੱਛ ਕੇ ਚ ਆ ਰਿਹਾ ਕਿ ਇਹ ਅਜੇ ਪਹਿਲਾ ਹੀ ਕੰਮ ਸੀ ਇਹਨਾਂ ਦਾ ਤਿੰਨੋਂ ਇਕੱਠੇ ਰਹੇ ਸੀ ਅਲੱਗ-ਅਲੱਗ ਜਗ੍ਹਾ ਤੇ ਦੋ ਡਰੋਨ ਡਰਾਪਿੰਗ ਹੋਈਆਂ ਨੇ ਇਹਨਾਂ ਨੂੰ ਇਹਨਾਂ ਨੂੰ ਹੈਂਡਲ ਕਰਨ ਵਾਲਾ ਇੱਕ ਆ ਇਹ ਆਪਸ ਦੇ ਵਿੱਚ ਕਨੈਕਟਡ ਨੇ ਇਕੱਠੇ ਹੋਏ ਤੇ ਸਾਡੇ ਨਾਕੇ ਤੇ ਫੜੇਗਾ ਹੈਂਡਲਰ ਕੋਈ ਹੈ ਬਿਲਕੁਲ ਹੈਂਡਲਰ ਕਿੱਥੇ ਬੈਠਾ ਯੂਰਪ ਦੀ ਕਿਹੜੀ ਉਹ ਨੰਬਰ ਸਾਡੇ ਕੋਲ ਆ ਗਏ ਨੇ ਜਿਹੜੇ ਨੰਬਰ ਨੇ ਕਿਹੜੀ ਕੰਟਰੀ ਉਹ ਸੀ ਨੂੰ ਤਸਦੀਕ ਕੀਤਾ ਜਾ ਰਿਹਾ ਕਿ ਕਿਹੜੇ ਵੈਪਨ ਫੜੇ ਐ 5.2 ਪੀ ਪੀ 5 ਬੜੇ ਕਿਹੜੀ ਕੰਟਰੀ ਦੇ ਨੇ ਇਹ ਇਹ ਚੀਜ਼ ਅਸੀਂ ਆਰਮੋਰ ਤੋਂ ਫਰਦਰ ਟੈਸਟ ਕਰਨਾ ਬੜੇ ਸੋਫਿਸਟੀਕੇਟਡ ਵੈਪਨ ਹੈਗੇ ਨੇ ਇਹ ਜੀ ਚੈੱਕ ਕਰਨਾ